ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਇੱਥੇ ਲੱਗੀ ਹਾਂ ਜੀ ਚੱਪਣ ਕੱਦੂ ਦੀ ਸਬਜ਼ੀ ਬਣਾਉਣ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਹਾਂ ਆਪਾਂ ਕਿਸ ਤਰੀਕੇ ਦੇ ਨਾਲ ਜਿਹੜੀ ਸਬਜ਼ੀ ਆ ਉਹ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਟਰਾਈ ਕਰਕੇ ਦੇਖਿਓ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਆ ਜਿਹੜੀ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ। ਤੇ ਇੱਥੇ ਆਪਾਂ ਸਬਜ਼ੀ ਚੀਰ ਲਈ ਆ, ਚੱਪਣ ਕੱਦੂ ਤੇ ਆਲੂ, ਪਿਆਜ਼ ਤੇ ਟਮਾਟਰ, ਤੇ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਗ੍ਰਾਈਂਡ ਕਰ ਲਈਆਂ ਨੇ ਤੇ ਤੁਸੀਂ ਕੱਟ ਕੇ ਪਾਉਣੀਆਂ ਨੇ ਤਾਂ ਕੱਟ ਕੇ ਪਾ ਸਕਦੇ ਹੋ। ਮੇਰੇ ਦੋ ਪਿਆਜ਼ ਲਏ ਆ, ਬਰੀਕ ਬਰੀਕ ਆਪਾਂ ਚੀਰ ਲਿਆ ਇਹਨਾਂ ਨੂੰ, ਤੇ ਇੱਕ ਆਪਾਂ ਟਮਾਟਰ ਲਿਆ ਵਾ, ਤਿੰਨ ਚਾਰ ਆਪਾਂ ਆਲੂ ਲਏ ਨੇ ਤੇ ਕਿੱਲੋ ਕੁ ਆਪਣੇ ਸੀਗੇ ਜਿਹੜੇ ਚੱਪਣ ਕੱਦੂ। ਹਾਂਜੀ, ਤੇ ਮੈਂ ਬਾਹਲੇ ਜ਼ਿਆਦਾ ਆਲੂ ਆ ਜਿਹੜੇ ਹੁਣ ਇਹਦੇ ਵਿੱਚ ਨਹੀਂ ਪਾਉਂਦੀ ਹੈਗੀ ਤੇ ਇੰਨੇ ਕੁ ਆਪਾਂ ਦੋ ਤਿੰਨ ਕੁ ਆਲੂ ਆਪਾਂ ਚੀਰ ਲਏ ਆ। ਤੇ ਤੁਸੀਂ, ਮੈਂ ਅੱਗੇ ਦਾ ਪ੍ਰੋਸੈਸ ਕਰਦੀ ਹਾਂ ਸਟਾਰਟ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਚੰਗੀ ਤਰ੍ਹਾਂ ਆਪਣੀ ਸਬਜ਼ੀ ਆਪਾਂ ਧੋ ਲਈ ਆ, ਧੋ ਧੋ ਕੇ ਹੁਣ ਮੈਂ ਇੱਧਰ ਰੱਖ ਲਈ ਆ। ਤੇ ਇੱਧਰ ਆਪਾਂ ਬਣਾਵਾਂਗੇ ਜੀ ਕੁੱਕਰ ਦੇ ਵਿੱਚ ਸਬਜ਼ੀ ਤੇ ਮੈਂ ਤੇਲ ਗਰਮ ਹੋਣਾ ਪਾਤਾ ਤੇ ਹੁਣ ਆਪਾਂ ਆਪਣਾ ਤੇਲ ਆ ਜਿਹੜਾ ਗਰਮ ਹੋ ਜਾਊਗਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਦਾ ਪ੍ਰੋਸੈਸ। ਤੇ ਹਾਂਜੀ, ਆਪਾਂ ਹਾਂ ਉਰੇ ਨਾ ਇੱਕ ਕੜਛੀ ਆਪਾਂ ਆਪਣੇ ਸਰ੍ਹੋਂ ਦੇ ਤੇਲ ਦੀ ਲਈ ਆ ਤੇ ਮੈਂ ਹਮੇਸ਼ਾ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੀ ਹਾਂ ਸੁੱਕੀ ਸਬਜ਼ੀ ਨੂੰ ਵੀ ਤੇ ਹੈ ਨਾ ਤਰੀ ਵਾਲੀ ਨੂੰ ਵੀ, ਤੇ ਅਸੀਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ। ਤੇ ਜੇਕਰ ਤੁਸੀਂ ਘਿਓ ਵਰਤਦੇ ਹੋ ਤਾਂ ਤੁਸੀਂ ਘਿਓ ਦਾ ਤੜਕਾ ਲਗਾ ਸਕਦੇ ਹੋ, ਤੇ ਮੈਂ ਫਿਲਹਾਲ ਇੱਥੇ ਸਰ੍ਹੋਂ ਦਾ ਤੇਲ ਲਿਆ ਵਾ। ਤੇ ਆਪਾਂ ਹੁਣ ਪਿਆਜ਼ ਆਪਣੇ ਗਰਮ ਹੋ ਚੁੱਕੇ ਆ, ਸੌਰੀ ਤੇਲ ਆਪਣਾ ਗਰਮ ਹੋ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਵਾਂਗੇ ਤੇ ਫਿਰ ਆਪਾਂ ਪਾਵਾਂਗੇ ਜੀ ਉਸ ਤੋਂ ਬਾਅਦ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ। ਆਪਾਂ ਪਹਿਲਾਂ ਤਾਂ ਨਹੀਂ ਪਾਉਣੀਆਂ ਹੈਗੀਆਂ ਕਿਉਂਕਿ ਹੈ ਨਾ ਜਿਹੜੇ ਆਪਣੇ ਪਿਆਜ਼ ਆ ਫਿਰ ਇਹ ਹੈ ਨਾ ਚਿੱਟੇ ਚਿੱਟੇ ਜਿਹੇ ਰਹਿ ਜਾਂਦੇ ਆ, ਤੇ ਮੈਂ ਇਸ ਕਰਕੇ ਪਹਿਲਾਂ ਜਿਹੜੇ ਇਹਦੇ ਵਿੱਚ ਟਮਾਟਰ ਉਹ ਨਹੀਂ ਪਾਉਂਦੀ ਹੈਗੀ। ਤੇ ਤੁਸੀਂ ਵੀ ਦੇਖਿਓ ਕਿ ਸਬਜ਼ੀ ਬਣ ਕੇ ਆਪਦੀ ਆਪਣੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਆ ਤਿਆਰ ਹੋ ਜਾਂਦੀ ਆ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ, ਨੋਰਮਲ ਜਿਹਾ ਤਰੀਕਾ ਹੈ ਆਪਣਾ। ਕੋਈ ਆਪਾਂ ਇਹਦੇ ਵਿੱਚ ਜੀ ਆਹ ਚੀਜ਼ ਪਾ ਲਓ, ਆਹ ਚੀਜ਼ ਪਾ ਲਓ, ਕਿਉਂਕਿ ਇਹ ਆਪਾਂ ਡੇਲੀ ਸਬਜ਼ੀ ਬਣਾਉਣੀ ਹੁੰਦੀ ਹੈ ਤੇ ਮੈਂ ਇੰਨਾ ਕੁਛ ਜ਼ਿਆਦਾ ਆ ਜਿਹੜਾ ਨਹੀਂ ਵੇਅਰ ਕਰਦੀ ਹੈਗੀ, ਨਹੀਂ ਪਾਉਂਦੀ ਹੈਗੀ। ਤੇ ਆਪਾਂ ਬਸ ਸਿੰਪਲ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦਿਖਾਉਣੀ ਹੈ ਅੱਜ ਤੁਹਾਨੂੰ। ਹਾਂਜੀ, ਪਿਆਜ਼ ਆਪਣੇ ਦੇਖੋ ਭੁੱਜ ਚੁੱਕੇ ਨੇ ਥੋੜ੍ਹੇ ਥੋੜ੍ਹੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਾਲੇ ਨਹੀਂ ਕਰਨਾ ਹੈਗਾ ਕਿਉਂਕਿ ਫਿਰ ਆਪਾਂ ਇਹਦੇ ਵਿੱਚ ਹੁਣ ਪਾ ਦਾਂਗੇ ਜੀ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ। ਹੁਣ ਆਪਾਂ ਨੂੰ ਫੇਰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਇਹਨਾਂ ਨੂੰ।
ਆ ਲਓ ਜੀ, ਆਪਣੇ ਪਿਆਜ਼ ਜਿਹੜੇ ਚੰਗੀ ਤਰ੍ਹਾਂ ਭੁੱਜ ਚੁੱਕੇ ਆ ਤੇ ਨਾਲੇ ਟਮਾਟਰ ਵਗੈਰਾ ਵੀ ਆਪਣੇ ਭੁੱਜ ਗਏ ਨਾਲ ਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਜੋ ਵੀ ਨੂਣ, ਮਿਰਚ, ਹਲਦੀ ਤੁਸੀਂ ਪਾਉਣੀ ਆ। ਤੁਸੀਂ ਆਪਣੀ ਸਬਜ਼ੀ ਦੇ ਅਕੋਰਡਿੰਗ ਹੈ ਨਾ, ਜਿੰਨੀ ਤੁਸੀਂ ਖਾਂਦੇ ਹੋ ਤਿੱਖਾ ਜਾਂ ਫਿੱਕਾ ਹੈ ਨਾ, ਤੁਸੀਂ ਉਸ ਹਿਸਾਬ ਦੇ ਨਾਲ ਪਾ ਸਕਦੇ ਹੋ। ਆਪਾਂ ਇੱਥੇ ਪਾਇਆ ਨੂਣ, ਹਲਦੀ ਤੇ ਮਿਰਚ ਆਪਾਂ ਪਹਿਲਾਂ ਪਾਤੀਆਂ ਨੇ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀ ਮਸਾਲਾ, ਕਿਉਂਕਿ ਮੇਰੇ ਘਰ ਦਾ ਮਸਾਲਾ ਜਿਹੜਾ ਮੈਂ ਬਣਾਇਆ ਹੋਇਆ ਇਹ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਕਿਉਂਕਿ ਜਿਹੜੇ ਆਪਣੇ ਮਸਾਲੇ ਆ ਭੁੱਜ ਜਾਣਗੇ ਚੰਗੀ ਤਰ੍ਹਾਂ। ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਸੇਕ ਲਵਾਵਾਂਗੇ। ਜਦੋਂ ਤੁਹਾਡਾ ਮਸਾਲਾ ਹੈ ਨਾ ਘਿਓ ਵਗੈਰਾ ਛੱਡ ਜਾਂਦਾ ਨਾ, ਤੁਸੀਂ ਉਸ ਤੋਂ ਬਾਅਦ 'ਚ ਸਬਜ਼ੀ ਪਾਇਆ ਕਰੋ, ਪਹਿਲਾਂ ਹੀ ਨਾ ਕੱਚੇ ਦੇ ਵਿੱਚ ਹੀ ਪਾਇਆ ਕਰੋ। ਅਤੇ ਇਹਦਾ ਪਾਣੀ ਪਾ ਕੇ ਹੈ ਨਾ ਮਸਾਲੇ ਨੂੰ ਥੋੜ੍ਹਾ ਟਾਈਮ ਰਿੱਝਣ ਦਿਆ ਕਰੋ। ਜਦੋਂ ਰਿੱਝ ਗਿਆ ਹੋਇਆ ਨੇ, ਆਪਦੇ ਆਪ ਹੀ ਜਿਹੜਾ ਤੇਲ ਹੈ ਨੇ ਉਹ ਛੱਡ ਦੇਣਾ। ਹਾਂਜੀ, ਲਓ ਜੀ, ਪਾਣੀ ਆਪਣਾ ਬਿਲਕੁਲ ਹੀ ਸੋਫਟ ਹੋ ਗਿਆ ਇਹਦੇ ਵਿੱਚ, ਆ ਦੇਖ ਸਕਦੇ ਹੋ ਤੁਸੀਂ ਘਿਓ ਛੱਡਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਚੱਪਣ ਕੱਦੂ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਆਲੂ। ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਆਪਾਂ ਕੁੱਕਰ ਦੇ ਵਿੱਚ ਹਾਂ ਇਸ ਲਈ ਬਣਾਈ ਆ ਕਿਉਂਕਿ ਹੈ ਨਾ ਜਿਹੜੀ ਕੱਦੂ ਦੀ ਸਬਜ਼ੀ ਹੈ ਨਾ ਖੜਮੀ ਖੜਮੀ ਜਿਹੀ ਹੁੰਦੀ ਆ, ਤੇ ਸਾਡੇ ਉਹ ਖੜਮੀ ਖੜਮੀ ਜਿਹੀ ਹੈ ਨਾ ਸਬਜ਼ੀ ਨਹੀਂ ਖਾ ਕੇ ਖੁਸ਼ ਹੈਗੇ, ਐਨ ਹੈ ਨਾ ਕਹਿ ਦਿੰਦੇ ਵੀ ਘੁਲੀ ਹੋਈ ਹੋਣੀ ਚਾਹੀਦੀ ਹੈ। ਇਸ ਕਰਕੇ ਮੈਂ ਹੈ ਨਾ ਕੁੱਕਰ ਕੁੱਕਰ ਦੇ ਵਿੱਚ ਸਬਜ਼ੀ ਬਣਾਉਣੀ ਹੁੰਦੀ ਆ। ਤੇ ਹਾਂ, ਹੁਣ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਬਿਲਕੁਲ ਵੀ ਨਹੀਂ ਪਾਉਣਾ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕੱਦੂਆਂ ਨੇ ਹੈ ਨਾ ਪਾਣੀ ਛੱਡ ਦੇਣਾ ਵਾ। ਹੁਣ ਆਪਾਂ ਇਹਦਾ ਢੱਕਣ ਆ ਜਿਹੜਾ ਲਾ ਦੇਣਾ। ਹੁਣ ਆਪਾਂ ਇਹਨੂੰ ਦੋ ਜਾਂ ਤਿੰਨ ਸੀਟੀਆਂ ਮਰਵਾਵਾਂਗੇ ਤੇ ਫਿਰ ਮੈਂ ਉਸ ਤੋਂ ਬਾਅਦ 'ਚ ਤੁਹਾਨੂੰ ਦਿਖਾਉਣੀ ਆ।
ਹਾਂਜੀ, ਲਓ ਜੀ, ਆਪਣੀ ਕੱਦੂ ਦੀ ਸਬਜ਼ੀ ਬਣ ਕੇ ਅੱਜ ਜਿਹੜੀ ਰੈਡੀ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਥੋੜ੍ਹਾ ਪਾਣੀ ਹੈਗਾ ਇਹਦੇ ਵਿੱਚ, ਤੇ ਆਪਾਂ ਇਹਨੂੰ ਹਨਾ ਹਾਂ ਖੁੱਲੀ ਨੂੰ ਰਝਾ ਦਾਂਗੇ ਥੋੜ੍ਹਾ ਜਿਹਾ, ਤੇ ਪਾਣੀ ਆ ਉਹ ਵੀ ਹੋ ਜਾਊਗਾ ਤੇ ਆਪਣੀ ਸਬਜ਼ੀ ਜਿਹੜੀ ਐਨ ਬਿਲਕੁਲ ਘੁਲ ਗਈ ਦੇਖੋ। ਤੇ ਸਾਨੂੰ ਤਾਂ ਹਾਂ ਇੱਦਾਂ ਘੁਲੀ ਘੁਲੀ ਵਧੀਆ ਲੱਗਦੀ ਆ, ਤੇ ਜੇਕਰ ਤੁਹਾਨੂੰ ਖੜਮੀ ਖੜਮੀ ਜਿਹੀ ਵਧੀਆ ਲੱਗਦੀ ਹੈ ਹਨਾ, ਨਹੀਂ ਘੁਲਣੀ ਵਧੀਆ ਲੱਗਦੀ ਹੈਗੀ, ਤਾਂ ਤੁਸੀਂ ਇਹਨੂੰ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਹੋ, ਤੇ ਮੈਂ ਕੁੱਕਰ ਦੇ ਵਿੱਚ ਬਣਾਈ ਆ ਇਸ ਕਰਕੇ। ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।